ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੁਹਾਡੇ ਆਪਣੇ ਪਸੰਦੀਦਾ YouTube channel Punjab Exam Master ਤੇ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਹੀ ਘੰਟੀ ਵਾਲਾ ਬਟਨ ਜਰੂਰ ਪ੍ਰੈਸ ਕਰੋ, ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਅਸੀਂ Punjab Police Constable ਭਰਤੀ 2025 ਬਾਰੇ ਇੱਕ ਬਹੁਤ ਹੀ ਵੱਡਾ ਅਤੇ ਮਹੱਤਵਪੂਰਨ ਅਪਡੇਟ ਲੈ ਕੇ ਆਏ ਹਾਂ, ਜਿਸ ਦਾ ਇੰਤਜ਼ਾਰ ਹਰ ਉਸ ਉਮੀਦਵਾਰ ਨੂੰ ਹੈ ਜਿਸ ਨੇ ਫਿਜ਼ੀਕਲ ਟੈਸਟ PST PMT ਪਾਸ ਕਰ ਲਿਆ ਹੈ। ਜਿਵੇਂ ਕਿ ਤੁਸੀਂ ਥੰਬਨੇਲ ਵਿੱਚ ਦੇਖਿਆ ਹੈ, ਐਕਸਪੈਕਟਡ DV date out, ਮਤਲਬ DV ਦੀ ਸੰਭਾਵਿਤ ਤਾਰੀਖ ਕੀ ਹੈ, ਕੱਟ ਆਫ ਕਦੋਂ ਤੱਕ ਆਵੇਗੀ, DV ਲਈ ਜੋ ਕੱਟ ਆਫ ਹੈ ਉਹ ਕਦੋਂ ਜਾਰੀ ਹੋਵੇਗੀ ਅਤੇ ਕਿੰਨੇ ਕੈਂਡੀਡੇਟਸ ਨੂੰ DV ਲਈ ਬੁਲਾਇਆ ਜਾਵੇਗਾ। ਤਾਂ ਦੋਸਤੋ, ਵੀਡੀਓ ਨੂੰ ਸਕਿਪ ਬਿਲਕੁਲ ਨਾ ਕਰਿਓ। ਇਸ ਵੀਡੀਓ ਦੇ ਵਿੱਚ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ ਬਿਲਕੁਲ ਸਹੀ ਜਾਣਕਾਰੀ ਅਨੁਸਾਰ, ਕਿਉਂਕਿ ਇਸ ਵਿੱਚ ਤੁਹਾਨੂੰ ਬਿਲਕੁਲ ਸਹੀ ਅਤੇ ਤਾਜ਼ਾ ਜਾਣਕਾਰੀ ਮਿਲੇਗੀ। ਅਸੀਂ ਕੋਈ ਵੀ ਵੀਡੀਓ ਉਦੋਂ ਹੀ ਲੈ ਕੇ ਆਉਂਦੇ ਹਾਂ ਜਦੋਂ ਸਾਡੇ ਤੱਕ ਕੋਈ ਭਰੋਸੇਯੋਗ ਸੂਚਨਾ ਪਹੁੰਚਦੀ ਹੈ। ਅੱਜ ਅਸੀਂ ਪਿਛਲੀਆਂ ਭਰਤੀਆਂ ਦੇ ਅੰਕੜਿਆਂ ਦੇ ਆਧਾਰ ਤੇ ਅਤੇ ਮਿਲੀ ਜਾਣਕਾਰੀ ਅਨੁਸਾਰ ਇੱਕ ਬਹੁਤ ਹੀ ਸਹੀ ਅੰਦਾਜ਼ਾ ਲਗਾਵਾਂਗੇ। ਆਓ ਹੁਣ ਆਪਾਂ ਸਭ ਤੋਂ ਪਹਿਲਾਂ 2025 ਦੀ ਭਰਤੀ ਦੇ ਹੁਣ ਤੱਕ ਦੇ ਸਫ਼ਰ ਤੇ ਇੱਕ ਨਜ਼ਰ ਮਾਰੀਏ। ਸਭ ਤੋਂ ਪਹਿਲਾ ਪੜਾਅ ਸੀ ਜੋ 2025 ਦੀ Punjab Police Constable ਭਰਤੀ ਦਾ, ਉਹ ਸੀ ਲਿਖਤੀ ਪ੍ਰੀਖਿਆ, ਰਿਟਨ ਐਗਜ਼ਾਮ, ਜੋ ਤੁਹਾਡੇ 4 ਮਈ ਤੋਂ ਲੈ ਕੇ 18 ਜੂਨ ਤੱਕ ਚੱਲੇ ਸਨ। 4 ਮਈ ਤੋਂ 18 ਜੂਨ ਤੱਕ ਚੱਲੇ ਸਨ ਦੋਸਤੋ ਤੁਹਾਡੇ ਲਿਖਤੀ ਐਗਜ਼ਾਮ। ਦੂਜਾ ਪੜਾਅ ਸੀ ਫਿਰ ਆਨਸਰ ਕੀ ਆਈ ਸੀ ਦੋਸਤੋ। ਜਦੋਂ ਤੁਹਾਡੇ ਰਿਟਨ ਐਗਜ਼ਾਮ ਹੋ ਗਏ ਸਨ, ਉਸ ਤੋਂ ਬਾਅਦ ਤੁਹਾਨੂੰ ਬੋਰਡ ਦੀ ਵੈਬਸਾਈਟ ਦੇ ਉੱਤੇ ਆਨਸਰ ਕੀ ਦੇਖਣ ਨੂੰ ਮਿਲੀ ਸੀ ਅਤੇ ਉਸ ਤੋਂ ਬਾਅਦ ਨਾਰਮਲਾਈਜੇਸ਼ਨ ਸਕੋਰ ਜਾਰੀ ਹੋਏ ਸਨ। ਉਸ ਤੋਂ ਬਾਅਦ ਦੋਸਤੋ ਨਾਰਮਲਾਈਜੇਸ਼ਨ ਸਕੋਰ ਜਾਰੀ ਹੋਏ ਸਨ। ਤੀਜਾ ਪੜਾਅ ਸੀ PST PMT physical screening test ਅਤੇ ਫਿਜ਼ੀਕਲ ਮੈਜ਼ਰਮੈਂਟ ਟੈਸਟ। ਇਸ ਤੋਂ ਬਾਅਦ ਦੋਸਤੋ ਤੀਜਾ ਪੜਾਅ ਸੀ ਇਸ ਦਾ ਫਿਜ਼ੀਕਲ ਸਕਰੀਨਿੰਗ ਟੈਸਟ ਅਤੇ ਫਿਜ਼ੀਕਲ ਮੈਜ਼ਰਮੈਂਟ ਟੈਸਟ। ਜੋ ਤੁਹਾਡੇ ਫਿਜ਼ੀਕਲ ਸਨ, ਮਤਲਬ ਜੋ ਤੁਹਾਡੇ PST PMT ਸਨ, ਉਹ 11 ਅਕਤੂਬਰ ਤੋਂ 17 ਅਕਤੂਬਰ ਤੱਕ ਚੱਲੇ ਸਨ। ਫਿਜ਼ੀਕਲ ਲਈ ਜੇ ਆਪਾਂ ਗੱਲ ਕਰੀਏ, ਫਿਜ਼ੀਕਲ ਲਈ ਕਾਲ ਲਗਭਗ 17,000 ਬੱਚਿਆਂ ਨੂੰ ਫਿਜ਼ੀਕਲ ਲਈ ਬੁਲਾਇਆ ਗਿਆ ਸੀ ਦੋਸਤੋ। PST PMT ਲਈ ਲਗਭਗ 17,000 ਬੱਚਿਆਂ ਨੂੰ ਬੁਲਾਇਆ ਗਿਆ ਸੀ, ਜਿਸ ਵਿੱਚੋਂ ਬਹੁਤ ਸਾਰੇ ਗੈਰ ਹਾਜ਼ਰ ਰਹੇ ਅਤੇ ਕਈ ਉਮੀਦਵਾਰ ਫਿਜ਼ੀਕਲ ਵਿੱਚੋਂ ਫੇਲ ਹੋ ਗਏ। ਇੱਕ ਅੰਦਾਜ਼ੇ ਅਨੁਸਾਰ ਲਗਭਗ 8000 ਤੋਂ 9000 ਬੱਚਿਆਂ ਨੇ, ਲਗਭਗ 8000 ਤੋਂ 9000 ਬੱਚਿਆਂ ਨੇ ਜੋ ਫਿਜ਼ੀਕਲ ਸੀ ਉਹ ਪਾਸ ਕੀਤਾ ਹੈ।
ਦੋਸਤੋ, ਇਹ ਯਾਦ ਰੱਖਣਾ ਜ਼ਰੂਰੀ ਹੈ ਕਿ ਭਾਵੇਂ 9000 ਨੇ ਫਿਜ਼ੀਕਲ ਪਾਸ ਕੀਤਾ ਹੈ, ਪਰ ਜੁਆਇਨਿੰਗ ਲੈਟਰ ਸਿਰਫ ਟੌਪ 1746 ਉਮੀਦਵਾਰਾਂ ਨੂੰ ਹੀ ਮਿਲੇਗਾ ਉਹਨਾਂ ਦੀ ਕੈਟਾਗਰੀ ਅਨੁਸਾਰ। ਜਿਹੜੇ ਉਮੀਦਵਾਰ ਕਿਸੇ ਵੀ ਕਾਰਨ ਕਰਕੇ ਇਸ ਵਾਰ ਮਿਸ਼ਨ ਨੂੰ ਪੂਰਾ ਨਹੀਂ ਕਰ ਪਾਉਣਗੇ, ਤਾਂ ਤੁਸੀਂ ਹਾਰ ਨਹੀਂ ਮੰਨਣੀ। ਦੋਸਤੋ, 2026 ਵਾਲੀ ਕਾਂਸਟੇਬਲ ਵੈਕੈਂਸੀ ਵੀ ਜਲਦ ਹੀ ਆਉਣ ਵਾਲੀ ਹੈ। ਜਾਂ ਤਾਂ ਦਸੰਬਰ ਦੇ ਲਾਸਟ ਵੀਕ, ਦਸੰਬਰ ਦੇ ਮੰਥ ਦੇ ਵਿੱਚ ਆ ਸਕਦੀ ਹੈ ਜਾਂ ਜਨਵਰੀ ਦੇ ਸਟਾਰਟਿੰਗ ਦੇ ਵਿੱਚ ਤੁਹਾਨੂੰ ਇਹ ਪੋਸਟ ਦੇਖਣ ਨੂੰ ਮਿਲੇਗੀ, ਜੋ 3400 ਪੋਸਟਾਂ ਤੇ ਜਿਸ ਦੀ ਭਰਤੀ ਹੋਵੇਗੀ। ਤੁਸੀਂ ਅੱਜ ਤੋਂ ਹੀ ਉਸ ਦੀ ਤਿਆਰੀ ਸ਼ੁਰੂ ਕਰ ਦਿਓ। ਹੁਣ ਇਹ ਸਾਰਾ ਪ੍ਰੋਸੈਸ ਹੋਣ ਤੋਂ ਬਾਅਦ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੈ ਡੀਵੀ ਲਈ ਕੱਟ ਆਫ ਦਾ। ਦੋਸਤੋ, ਹੁਣ ਇਸ ਤੋਂ ਅੱਗੇ ਸਿਰਫ ਦੋ ਪੜਾਅ ਬਾਕੀ ਹਨ। ਜੇ ਆਪਾਂ ਗੱਲ ਕਰੀਏ ਤਾਂ ਇਸ ਤੋਂ ਅੱਗੇ ਹੁਣ ਸਿਰਫ ਦੋ ਪੜਾਅ ਬਾਕੀ ਹਨ। ਲਗਭਗ ਅੱਧਾ ਸਫ਼ਰ ਹੈ ਜੋ 2025 ਦੀ ਭਰਤੀ ਨੇ ਪੂਰਾ ਕਰ ਲਿਆ ਹੈ। ਇਸ ਤੋਂ ਬਾਅਦ ਦੋ ਪੜਾਅ ਬਾਕੀ ਹਨ। ਇੱਕ ਤਾਂ ਦੋਸਤੋ ਡਾਕੂਮੈਂਟ ਵੈਰੀਫਿਕੇਸ਼ਨ ਡੀਵੀ ਤੇ ਇੱਕ ਆਪਾਂ ਗੱਲ ਕਰੀਏ ਫਾਈਨਲ ਰਿਜ਼ਲਟ ਤੇ ਡੀਵੀ। ਹੁਣ ਗੱਲ ਕਰਦੇ ਹਾਂ ਪੰਜਾਬ ਪੁਲਿਸ 2025 ਦੀ ਡੀਵੀ ਕੱਟ ਆਫ, ਜਾਂ ਤੁਸੀਂ ਕਹਿ ਲਓ ਕਿ ਡੀਵੀ ਦੇ ਐਡਮਿਟ ਕਾਰਡ ਕਦੋਂ ਤੱਕ ਆਉਣਗੇ। ਸਹੀ ਅੰਦਾਜ਼ਾ ਲਗਾਉਣ ਲਈ ਸਾਨੂੰ ਪਹਿਲਾਂ 2023 ਅਤੇ 2024 ਦੀਆਂ ਭਰਤੀਆਂ ਦੇ ਪੀਐਸਟੀ, ਪੀਐਮਟੀ ਤੋਂ ਲੈ ਕੇ ਡੀਵੀ ਤੱਕ ਦੇ ਸਮੇਂ ਤੇ ਇੱਕ ਨਜ਼ਰ ਮਾਰਨੀ ਪਵੇਗੀ। ਤਾਂ ਹੁਣ ਦੇਖਦੇ ਹਾਂ ਆਪਾਂ ਪੰਜਾਬ ਪੁਲਿਸ ਕਾਂਸਟੇਬਲ ਭਰਤੀ 2023। ਤਾਂ ਦੇਖੋ ਦੋਸਤੋ, ਪੰਜਾਬ ਪੁਲਿਸ ਕਾਂਸਟੇਬਲ ਭਰਤੀ 2023 ਤੇ 2024 ਦਾ ਤੁਹਾਨੂੰ ਡਾਟਾ ਦਿਖਾਇਆ ਗਿਆ ਹੈ, ਫਿਜ਼ੀਕਲ ਟੈਸਟ ਤੋਂ ਲੈ ਕੇ ਡੀਵੀ ਤੱਕ ਦਾ। 2023 ਦੇ ਵਿੱਚ ਫਿਜ਼ੀਕਲ ਟੈਸਟ ਸੀ ਜੋ ਤੁਹਾਡੇ ਉਹ 5 ਤਾਰੀਖ, 12ਵੇਂ ਮਹੀਨੇ ਦੀ 5 ਤਾਰੀਖ 2023 ਨੂੰ ਸਟਾਰਟ ਹੋਏ ਅਤੇ 15 ਤਾਰੀਖ ਤੱਕ ਚੱਲੇ। ਜੋ ਡੀਵੀ ਕੱਟ ਆਫ ਸੀ ਜਾਂ ਐਡਮਿਟ ਕਾਰਡ ਲਾਈਵ ਡੇਟ ਕਹਿ ਸਕਦੇ ਹਾਂ ਆਪਾਂ, 30/12/2023 ਨੂੰ ਆਈ ਦੋਸਤੋ। 30/12/2023 ਨੂੰ ਤੁਹਾਡੀ ਡੀਵੀ ਕੱਟ ਆਫ ਦੇਖਣ ਨੂੰ ਮਿਲੀ। ਫਿਜ਼ੀਕਲ ਟੈਸਟ ਤੋਂ ਲੈ ਕੇ ਫਿਜ਼ੀਕਲ ਟੈਸਟ ਦੇ ਖਤਮ ਹੋਣ ਤੋਂ ਲਗਭਗ 15 ਦਿਨ ਬਾਅਦ ਆਪਾਂ ਨੂੰ, ਲਗਭਗ 15 ਦਿਨ ਬਾਅਦ ਜੋ ਡੀਵੀ ਦੀ ਕੱਟ ਆਫ ਆ ਗਈ ਸੀ, ਮਤਲਬ ਐਡਮਿਟ ਕਾਰਡ ਤੁਹਾਡੇ ਲਾਈਵ ਹੋ ਗਏ ਸੀ। ਡੀਵੀ ਸਟਾਰਟ ਡੇਟ ਸੀ ਜੋ 8 ਜਨਵਰੀ 2024, ਜੋ 13 ਜਨਵਰੀ 2024 ਤੱਕ ਚੱਲੀ ਸੀ, ਲਗਭਗ 5-6 ਦਿਨ ਚੱਲੀ ਸੀ ਡੀਵੀ ਤੁਹਾਡੀ। ਐਡਮਿਟ ਕਾਰਡ ਆਉਣ ਤੋਂ ਬਾਅਦ ਦੋਸਤੋ ਲਗਭਗ 9 ਦਿਨ ਬਾਅਦ ਤੁਹਾਡੀ ਡੀਵੀ ਸ਼ੁਰੂ ਹੋ ਗਈ ਸੀ। ਇਹ 2023 ਦਾ ਡਾਟਾ ਹੈ। 2023 ਦੀ ਭਰਤੀ ਵਿੱਚ ਫਿਜ਼ੀਕਲ ਤੋਂ ਲਗਭਗ 15 ਦਿਨ ਬਾਅਦ ਕੱਟ ਆਫ ਐਡਮਿਟ ਕਾਰਡ ਆ ਗਏ ਸਨ ਅਤੇ ਐਡਮਿਟ ਕਾਰਡ ਆਉਣ ਤੋਂ ਲਗਭਗ 7-8 ਦਿਨ ਬਾਅਦ ਡੀਵੀ ਸ਼ੁਰੂ ਹੋ ਗਈ ਸੀ। ਤਾਂ ਇਸ ਸਾਲ ਦੇ ਵਿੱਚ ਇਹ ਪ੍ਰਕਿਰਿਆ ਸੀ ਜੋ ਉਹ ਬਹੁਤ ਤੇਜ਼ ਚੱਲੀ ਸੀ। ਹੁਣ ਆਪਾਂ ਗੱਲ ਕਰੀਏ ਪੰਜਾਬ ਪੁਲਿਸ ਕਾਂਸਟੇਬਲ ਭਰਤੀ 2024 ਦੀ। ਫਿਜ਼ੀਕਲ ਟੈਸਟ ਸ਼ੁਰੂ 25/11/2024 ਨੂੰ ਹੋਏ ਸਨ। ਫਿਜ਼ੀਕਲ ਟੈਸਟ ਜੋ ਸਮਾਪਤ ਸੀ ਉਹ 1/12/2024 ਨੂੰ ਹੋਏ।
DV cut off admit card live 22/1/2025, DV start date 29/1/2025, DV end date 10/2/2025। 2024 ਦੀ ਭਰਤੀ ਵਿੱਚ ਫਿਜ਼ੀਕਲ ਤੋਂ ਲਗਭਗ 50 ਤੋਂ 52 ਦਿਨ ਬਾਅਦ ਕੱਟ ਆਫ ਐਡਮਿਟ ਕਾਰਡ ਜਾਰੀ ਹੋ ਗਏ ਸਨ। ਲਗਭਗ ਦੋਸਤੋ, 50 ਤੋਂ 52 ਦਿਨ ਬਾਅਦ, ਫਿਜ਼ੀਕਲ ਦੇ ਖਤਮ ਹੋਣ ਤੋਂ ਲਗਭਗ 50 ਤੋਂ 52 ਦਿਨ ਬਾਅਦ ਤੁਹਾਡੇ ਐਡਮਿਟ ਕਾਰਡ ਲਾਈਵ ਹੋ ਗਏ ਸਨ, ਮਤਲਬ ਡੀਵੀ ਲਈ ਕੱਟ ਆਫ ਆ ਗਈ ਸੀ। ਅਤੇ ਐਡਮਿਟ ਕਾਰਡ ਆਉਣ ਤੋਂ ਲਗਭਗ 7 ਦਿਨ ਬਾਅਦ, ਐਡਮਿਟ ਕਾਰਡ ਆਉਣ ਤੋਂ ਲਗਭਗ 7 ਦਿਨ ਬਾਅਦ ਡੀਵੀ ਸਟਾਰਟ ਹੋ ਗਈ ਸੀ। ਤਾਂ ਜੋ ਐਡਮਿਟ ਕਾਰਡ ਆਉਣ ਤੋਂ ਬਾਅਦ ਜੋ ਡੀਵੀ ਲਈ ਸਮਾਂ ਲੱਗਦਾ ਹੈ, ਲਗਭਗ 2023 2024 ਵਿੱਚ ਸੇਮ ਹੀ ਹੈ, 7 7। ਇੱਥੇ 9 ਦਿਨ ਲੱਗੇ ਸਨ 2023 ਵਿੱਚ, 24 ਵਿੱਚ 7 ਦਿਨ ਲੱਗੇ ਸਨ। ਪਰ ਆਪਾਂ 2023 ਦੇ ਮੁਕਾਬਲੇ 2024 ਦਾ ਇਹ ਪ੍ਰੋਸੈਸ ਥੋੜ੍ਹਾ ਸਲੋ ਰਿਹਾ ਸੀ ਦੋਸਤੋ। ਹੁਣ ਦੋਸਤੋ, ਤੁਸੀਂ ਪਿਛਲੇ ਅੰਕੜਿਆਂ ਤੋਂ ਥੋੜ੍ਹਾ ਬਹੁਤਾ ਅੰਦਾਜ਼ਾ ਲਗਾ ਲਿਆ ਹੋਵੇਗਾ। ਆਓ ਹੁਣ ਦੇਖਦੇ ਹਾਂ Punjab Police Constable 2025 ਦੀ DV cut off admit card live date ਕੀ ਹੋ ਸਕਦੀ ਹੈ। Punjab Police 2025 DV cut off admit card plus DV start date. ਤਾਂ ਹੁਣ ਤੁਹਾਨੂੰ ਸਾਰੇ ਜਵਾਬ ਇਸ ਵੀਡੀਓ ਦੇ ਵਿੱਚ ਮਿਲਣਗੇ, ਜਿਸ ਦਾ ਤੁਸੀਂ ਬੇਸਬਰੀ ਤੋਂ ਇੰਤਜ਼ਾਰ ਕਰ ਰਹੇ ਹੋ। ਜੇ ਅਸੀਂ ਗੱਲ ਕਰੀਏ ਤਾਂ 2025 ਵਾਲੀ ਭਰਤੀ ਦਾ ਜੋ ਪ੍ਰੋਸੈਸ ਬਹੁਤ ਤੇਜ਼ ਚੱਲ ਰਿਹਾ ਹੈ। ਇਸ ਦਾ ਪ੍ਰੋਸੈਸ ਹੈ ਦੋਸਤੋ, ਜੋ ਦੂਸਰੀਆਂ ਭਰਤੀਆਂ ਦੇ ਮੁਕਾਬਲੇ ਬਹੁਤ ਫਾਸਟ ਚੱਲ ਰਿਹਾ ਹੈ। ਜੇਕਰ ਦੋਸਤੋ, ਪੰਜਾਬ ਵਿੱਚ ਹੜ੍ਹਾਂ ਕਾਰਨ ਫਿਜ਼ੀਕਲ ਪੋਸਟਪੋਨ ਨਾ ਹੁੰਦੇ ਤਾਂ ਹੁਣ ਤੱਕ ਤੁਹਾਡੀ ਡੀਵੀ ਹੋ ਜਾਣੀ ਸੀ। ਫਿਜ਼ੀਕਲ ਸਮਾਪਤ ਹੋਏ ਨੂੰ ਲਗਭਗ 19-20 ਦਿਨ ਹੋ ਗਏ ਹਨ ਦੋਸਤੋ। ਅੱਜ ਦੀ ਗੱਲ ਕਰੀਏ ਤਾਂ ਫਿਜ਼ੀਕਲ ਸਮਾਪਤ ਹੋਏ ਨੂੰ ਲਗਭਗ 19-20 ਦਿਨ ਹੋ ਚੁੱਕੇ ਹਨ। ਪਰ ਹੁਣ ਡੀਵੀ ਜਾਰੀ ਨਾ ਹੋਣ ਦਾ ਇੱਕ ਹੋਰ ਵੀ ਕਾਰਨ ਹੈ, ਉਹ ਹੈ ਦੋਸਤੋ ਹਾਈਟ ਇਸ਼ੂ। ਜਿਨ੍ਹਾਂ ਬੱਚਿਆਂ ਦਾ ਹਾਈਟ ਨੂੰ ਲੈ ਕੇ ਇਸ਼ੂ ਚੱਲ ਰਿਹਾ ਸੀ, ਉਹਨਾਂ ਲਈ ਵੀ ਖੁਸ਼ਖਬਰੀ ਹੈ, ਕਿਉਂਕਿ ਉਹਨਾਂ ਨੂੰ ਦੁਬਾਰਾ ਹਾਈਟ ਮੈਜ਼ਰਮੈਂਟ ਲਈ 7 ਨਵੰਬਰ ਨੂੰ ਬੁਲਾ ਲਿਆ ਗਿਆ ਹੈ। ਰਿਪੋਰਟਿੰਗ ਟਾਈਮ 9 ਵਜੇ ਦਾ ਹੈ। ਤਾਂ ਜਿਨ੍ਹਾਂ ਦਾ ਹਾਈਟ ਦੇ ਵਿੱਚ ਕੋਈ ਇਸ਼ੂ ਸੀ, ਜਿਨ੍ਹਾਂ ਨੇ ਮੇਲਸ ਵਗੈਰਾ ਪਾਈਆਂ ਸਨ, ਤੁਸੀਂ ਆਪਣੀ ਮੇਲ ਚੈੱਕ ਕਰ ਸਕਦੇ ਹੋ ਤੇ 7 ਤਰੀਕ ਨੂੰ ਦੁਬਾਰਾ ਤੁਸੀਂ ਜਾ ਸਕਦੇ ਹੋ। 7 ਨਵੰਬਰ ਨੂੰ ਤੁਸੀਂ ਦੁਬਾਰਾ ਜਾ ਸਕਦੇ ਹੋ, ਜਿਨ੍ਹਾਂ ਨੂੰ ਮੇਲ ਆਈ ਹੈ ਹਾਈਟ ਮੈਜ਼ਰਮੈਂਟ ਲਈ। ਬੋਰਡ ਉਹਨਾਂ ਦੇ ਨਤੀਜੇ ਨੂੰ ਵੀ ਇਸ ਪ੍ਰਕਿਰਿਆ ਵਿੱਚ ਸ਼ਾਮਲ ਕਰਨਾ ਚਾਹੁੰਦਾ ਹੈ। ਇਸ ਸਾਰੀ ਸਥਿਤੀ ਨੂੰ ਦੇਖਦੇ ਹੋਏ ਅਤੇ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ, ਉਸ ਅਨੁਸਾਰ ਜੋ ਐਕਸਪੈਕਟਡ ਡੇਟ ਹੈ ਡੀਵੀ ਕੱਟ ਆਫ ਅਤੇ ਐਡਮਿਟ ਕਾਰਡ ਦੀ, ਜੋ ਲਾਈਵ ਐਕਸਪੈਕਟਡ ਡੇਟ ਹੈ ਦੋਸਤੋ, ਡੀਵੀ ਕੱਟ ਆਫ ਕਦੋਂ ਆਵੇਗੀ ਅਤੇ ਐਡਮਿਟ ਕਾਰਡ ਲਾਈਵ ਕਦੋਂ ਹੋਣਗੇ, ਇਸ ਦੀ ਜੋ ਐਕਸਪੈਕਟਡ ਡੇਟ ਹੈ ਦੋਸਤੋ, ਉਹ 15 ਨਵੰਬਰ।
15 ਨਵੰਬਰ ਤੋਂ 22 ਨਵੰਬਰ 2025 ਦੇ ਵਿਚਕਾਰ ਦੋਸਤੋ, 15 ਨਵੰਬਰ ਤੋਂ ਲੈ ਕੇ 22 ਨਵੰਬਰ 2025 ਦੇ ਵਿਚਕਾਰ ਤੁਹਾਡੀ ਜੋ ਕੱਟ ਆਫ ਆ ਜਾਵੇਗੀ ਅਤੇ ਤੁਹਾਡੇ ਐਡਮਿਟ ਕਾਰਡ ਲਾਈਵ ਹੋ ਜਾਣਗੇ। 99% ਦੋਸਤੋ, ਇਸ ਤਰੀਕ ਦੇ ਵਿਚਕਾਰ ਤੁਹਾਡਾ ਇਹ ਪ੍ਰੋਸੈਸ ਸ਼ੁਰੂ ਹੋਵੇਗਾ। ਡੀਵੀ ਸਟਾਰਟ ਡੇਟ, ਹੁਣ ਆਪਾਂ ਗੱਲ ਕਰੀਏ ਕਿ ਡੀਵੀ ਕਦੋਂ ਸਟਾਰਟ ਹੋਵੇਗੀ। ਡੀਵੀ ਸਟਾਰਟ ਡੇਟ ਹੈ ਦੋਸਤੋ ਜੋ ਉਹ ਹੈ 25, ਡੀਵੀ ਜੋ ਸਟਾਰਟ ਡੇਟ ਹੈ ਉਹ ਹੈ 25 ਨਵੰਬਰ, 25 ਨਵੰਬਰ ਤੋਂ 2 ਦਸੰਬਰ, 25 ਨਵੰਬਰ ਤੋਂ 2 ਦਸੰਬਰ ਦੇ ਵਿਚਕਾਰ ਤੁਹਾਡੀ ਡੀਵੀ ਦੋਸਤੋ ਸ਼ੁਰੂ ਹੋ ਜਾਵੇਗੀ। ਦੋਸਤੋ, 99% ਸੰਭਾਵਨਾ ਹੈ ਕਿ ਇਸੇ ਡੇਟ ਅਨੁਸਾਰ ਤੁਹਾਡਾ ਅਗਲਾ ਪ੍ਰੋਸੈਸ ਸ਼ੁਰੂ ਹੋਵੇਗਾ। ਇਸ ਨੂੰ ਕੋਈ ਤੁੱਕਾ ਨਾ ਸਮਝੋ, ਲਗਭਗ ਬਿਲਕੁਲ ਸਹੀ ਜਾਣਕਾਰੀ ਜੋ ਸਾਨੂੰ ਮਿਲੀ ਹੈ, ਅਸੀਂ ਤੁਹਾਡੇ ਤੱਕ ਪਹੁੰਚਾਈ ਗਈ ਹੈ। ਮੇਰੀ ਸਲਾਹ ਹੈ ਕਿ ਆਪਣੇ ਸਾਰੇ ਡਾਕੂਮੈਂਟ, ਦਸਤਾਵੇਜ਼ ਤਿਆਰ ਰੱਖੋ। ਕਿੰਨੇ ਕੈਂਡੀਡੇਟ ਨੂੰ ਡੀਵੀ ਲਈ ਬੁਲਾਇਆ ਜਾਵੇਗਾ? ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਕਿੰਨੇ ਕੈਂਡੀਡੇਟ ਨੂੰ ਡੀਵੀ ਲਈ ਬੁਲਾਇਆ ਜਾਵੇਗਾ? ਆਖਰੀ ਅਤੇ ਸਭ ਤੋਂ ਵੱਡਾ ਸਵਾਲ ਹੈ, ਡਾਕੂਮੈਂਟ ਵੈਰੀਫਿਕੇਸ਼ਨ ਲਈ ਕਿੰਨੇ ਕੈਂਡੀਡੇਟ ਨੂੰ ਬੁਲਾਇਆ ਜਾਵੇਗਾ? ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਕੁੱਲ ਪੋਸਟਾਂ 1746 ਹਨ, ਤਾਂ ਆਪਾਂ ਗੱਲ ਕਰੀਏ ਜੇ ਕੁੱਲ ਪੋਸਟਾਂ ਦੀ ਤਾਂ 1746 ਹਨ। 1746 ਪੋਸਟਾਂ ਤੇ ਇਹ ਭਰਤੀ ਹੋ ਰਹੀ ਹੈ। ਬਹੁਤ ਸਾਰੇ ਚੈਨਲ ਕਹਿ ਰਹੇ ਹਨ ਕਿ 3000 ਜਾਂ ਇਸ ਤੋਂ ਵੀ ਵੱਧ ਕੈਂਡੀਡੇਟ ਨੂੰ ਬੁਲਾਇਆ ਜਾਵੇਗਾ, ਪਰ ਪਿਛਲੇ ਰੁਝਾਨਾਂ ਅਤੇ ਭਰੋਸੇਯੋਗ ਸੂਤਰਾਂ ਅਨੁਸਾਰ ਲਗਭਗ ਜੇ ਆਪਾਂ ਗੱਲ ਕਰੀਏ ਤਾਂ 1.2 ਗੁਣਾ ਤੋਂ 1.2 ਗੁਣਾ ਤੋਂ 1.5 ਗੁਣਾ ਉਮੀਦਵਾਰਾਂ ਨੂੰ ਬੁਲਾਉਣ ਦੀ ਸੰਭਾਵਨਾ ਹੈ। ਇਸ ਦਾ ਮਤਲਬ ਹੈ ਕਿ ਕੁੱਲ ਪੋਸਟਾਂ ਦੇ ਮੁਕਾਬਲੇ ਲਗਭਗ 2200 ਤੋਂ 2500, ਕੁੱਲ ਪੋਸਟਾਂ ਦੇ ਮੁਕਾਬਲੇ ਲਗਭਗ 2200 ਤੋਂ 2500 ਤੱਕ ਕੈਂਡੀਡੇਟ ਨੂੰ ਹੀ ਡੀਵੀ ਲਈ ਬੁਲਾਇਆ ਜਾਵੇਗਾ। 2500 ਤੋਂ ਜ਼ਿਆਦਾ ਕੈਂਡੀਡੇਟ ਨੂੰ ਨਹੀਂ ਬੁਲਾਇਆ ਜਾਵੇਗਾ। ਡੀਵੀ ਵਿੱਚ ਵੀ ਕੁਝ ਕੁ ਉਮੀਦਵਾਰ ਡਾਕੂਮੈਂਟ ਵਿੱਚ ਕਮੀ ਹੋਣ ਕਰਕੇ ਬਾਹਰ ਹੋ ਜਾਂਦੇ ਹਨ, ਇਸ ਲਈ ਬੋਰਡ ਇੱਕ ਸੁਰੱਖਿਅਤ ਮਾਰਜਨ ਰੱਖਦਾ ਹੈ। ਜੇਕਰ ਤੁਹਾਡਾ ਨਾਮ 2200 ਤੋਂ 2500 ਦੇ ਦਾਇਰੇ ਵਿੱਚ ਆਉਂਦਾ ਹੈ ਤਾਂ ਤੁਹਾਡੀ ਉਮੀਦ ਜਿੰਦਾ ਹੈ। ਤਾਂ ਦੋਸਤੋ, ਇਹ ਸੀ Punjab Police Constable 2025 ਭਰਤੀ ਨਾਲ ਸੰਬੰਧਿਤ ਅੱਜ ਦਾ ਸਭ ਤੋਂ ਵੱਡਾ ਅਪਡੇਟ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰੀ ਜਾਣਕਾਰੀ ਬਿਲਕੁਲ ਸਪਸ਼ਟ ਹੋ ਗਈ ਹੋਵੇਗੀ। ਆਪਣੀ ਤਿਆਰੀ ਪੂਰੀ ਰੱਖੋ, ਆਪਣੇ ਡਾਕੂਮੈਂਟਸ ਤਿਆਰ ਕਰ ਲਓ ਅਤੇ ਨਿਰਾਸ਼ ਨਾ ਹੋਵੋ। ਦੋਸਤੋ, ਅਸੀਂ ਡੀਵੀ ਦੀ ਐਕਸਪੈਕਟਡ ਕੱਟ ਆਫ ਤੇ ਫਾਈਨਲ ਕੱਟ ਆਫ ਬਾਰੇ ਇੱਕ ਵੀਡੀਓ ਬਣਾ ਚੁੱਕੇ ਹਾਂ, ਤੁਸੀਂ ਉਹ ਦੇਖ ਸਕਦੇ ਹੋ ਜੇ ਹਜੇ ਤੱਕ ਨਹੀਂ ਦੇਖੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਇਸ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਸਾਡੇ ਚੈਨਲ ਪੰਜਾਬ ਐਗਜ਼ਾਮ ਮਾਸਟਰ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।